ਖੇਡ ਕਬੱਡੀ ਦਾ ਉੱਡਣਾ ਬਾਜ ਕਹਿੰਦੇ ਆ। ਆਓ ਚੌਹਾਂ ਜਾਫੀਆਂ ਵਿੱਚੋਂ ਵੇਖਦਾ ਵੀ ਹੋ ਗਈ ਬੱਲੇ ਬੱਲੇ।
ਇਹ ਹਾਕਮ ਵਾਲੀ ਹੈ, ਇਹ ਜੱਗੂ ਹੈ।
ਇਹ ਹਾਕਮ ਵਾਲੀ ਹੈ, ਜੱਗੂ ਆ ਮੇਰੇ ਵੀਰੋ, ਜਿਹਨੇ ਐਸ ਸਮੇਂ ਬੱਲੇ ਬੱਲੇ ਕਰਵਾਈ।
ਪੰਜਾਹ ਹਜ਼ਾਰ ਦੀ ਪੈ ਰਹੀ ਹੈ। ਜਰਗੜੀ ਦੀ ਧਰਤੀ ਦਾ ਸੱਤੀ ਹੈ ਤੇ ਦੂਜੇ ਪਾਸੇ ਬਾਹੂ ਅਕਬਰਪੁਰ ਦੀ ਧਰਤੀ ਦਾ ਸ਼ੀਲੂ। ਅੱਜ ਦਾ ਸਭ ਨੂੰ ਕੀਲੂ ਏ, ਆਓ ਸ਼ੀਲੂ ਅੱਜ ਦਾ ਸਭ ਨੂੰ ਕੀਲੂ।
ਆਓ ਸ਼ੀਲੂ ਏ ਤਾਂ ਸਭ ਨੂੰ ਕੀਲੂ ਏ, ਕਿੱਥੇ ਛੱਡ ਦਿੱਤੀ ਹੈ।
ਪੰਜਾਹ ਹਜ਼ਾਰ ਦਾ ਕਿੰਨੇ ਪੈਸੇ ਲੱਗੇ ਸੀ?
ਹਾਂਜੀ,
ਤਿੰਨ ਜੱਫਿਆਂ ਦੇ ਕੀ ਤੇ ਕਿੰਨੇ ਪੈਸੇ?
ਉਹ ਸ਼ੀਲੂ ਦੇ ਲੱਗੇ ਹੋਇਆ ਗਿਆਰਾਂ ਹਜ਼ਾਰ।
ਪਈ ਹੋਈ ਹੈ ਹੁਣ ਟੱਕਰ ਕਿਸ ਖਿਡਾਰੀ ਦੇ ਨਾਲ ਹੋਣੀ ਹੈ? ਆਹ ਘਾਂਗੇ ਵਾਲਿਆ ਦੇਖ ਜਰਾ ਮੁੰਡੇ ਦੇ ਪਿੰਡੇ ਵਿੱਚ ਕਿੰਨੀ ਜਾਨ ਹੈ। ਆਹ ਘਾਂਗੇ ਵਾਲਾ ਮਾਰ ਛਾਤੀ ਤਫਾ ਦਰਸ਼
ਆਉਜਗਰ ਮੈਲਬੌਰਨ ਵਾਲਿਆਂ ਵੱਲੋਂ ਇੱਕ ਲੱਖ ਦੀ ਕਬੱਡੀ ਹੈ। ਜੇ ਜੱਫਾ ਲੱਗ ਗਿਆ ਜਾਫੀ ਦਾ, ਨਹੀਂ ਫਿਰ ਯੈਰੋ ਦਾ। ਆ ਕਹਿੰਦੇ ਸੋਡਾ ਸੋਹਣਾ ਉਹ ਇੱਕ ਲੱਖ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ, ਛਿਆਨਵੇਂ ਹਜ਼ਾਰ, ਆਹ ਸਤਾਨਵੇਂ ਹਜ਼ਾਰ ਲੱਖ ਯੈਰੋ ਦਾ ਹਜ਼ਾਰ ਆਉਂਦਿਆਂ ਦੀ ਧਰਤੀ ਦਾ।
ਛੇਤੀ ਲੱਖ ਲੱਖ
Jaggu hakamwala ਦੋ ਲੱਖ ਆ ਓਏ ਘਾਂਗੇ ਵਾਲਿਆ ਦੋ ਲੱਖ ਹੈ। ਇੱਕ ਪਾਸੇ ਹਾਕਮ ਵਾਲੀਆ ਜੱਗੂ, ਆਹ ਵੇਖੋ ਆਪਣੀ ਟੀਮ ਨੂੰ ਦੋ ਲੱਖ ਦਵਾਉਂਦਾ ਹੋਇਆ। ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਪਝੱਤਰ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ, ਦੋ ਲੱਖ ਹੱਥੋਂ ਫੇਰ ਲੰਘ ਗਿਆ, ਦੋ ਫੇਰ ਲੰਘ ਗਿਆ।
ਇੱਕ ਹੈ
ਇਹ ਮੇਰੇ ਵੀਰੋ ਮਿਹਨਤ ਦੀ ਕਮਾਈ।
ਮੇਰੇ ਵੀਰੋ ਗੱਭਰੂ ਨੇ ਪਾ ਦਿੱਤੀ ਹੈ ਔਰ ਮੋਹਨਵੀਰ ਬੱਲ ਦਾ, ਓਂਕਾਰ ਸੇਖੋਂ ਦਾ, ਸਨੀ ਗੁਰਾਇਆਂ ਦਾ, ਜੱਸੇ ਸਿਕੰਦਰਪੁਰੀਏ ਦਾ ਔਰ ਜੋਤੀ ਘੁੰਮਣ ਪ੍ਰਧਾਨ ਦਾ ਅਹਿਮ ਮੇਰੇ ਵੀਰੋ ਰੋਲ। ਪਰ ਕਹਿੰਦੇ ਰਾਜਾ ਇਹ ਪੱਧਰੀ ਵਾਲਾ ਸਿੰਘ।